ਜੋ ਕਰ ਸਕਦੇ ਆ ਤੇ ਰਾਤ ਦਾ ਸੇਵਾਦਾਰ ਬਣ ਕੇ ਲੱਗੇ ਹੋਏ, ਐਨ ਦਿਨ ਰਾਤ ਤੁਹਾਡੇ ਨਾਲ ਡਟੇ ਖੜੇ। ਤੁਸੀਂ ਦੇਖ ਸਕਦੇ ਹੋ, ਅਸੀਂ ਹਰ ਪਿੰਡ 'ਚ ਇਸ ਏਰੀਏ ਦੇ Fazilka ਦੇ ਅਸੀਂ ਇਹ ਲਿਖਵਾਤਾ, ਕਿਸੇ ਕਿਸਮ ਦੀ ਮਦਦ ਸੁਝਾਅ ਆਦਿ ਲਈ ਸੰਪਰਕ ਕਰੋ। ਇਹ ਕੰਟਰੋਲ ਰੂਮ ਦੇ ਨੰਬਰ ਨੇ ਉਰੇ Fazilka ਦੇ। Fazilka district ਦੇ ਵਿੱਚ ਹੈ। Fazilka ਦਾ ਜਿਹੜਾ ਬੰਨ੍ਹ ਪਾਰ ਦਾ ਇਲਾਕਾ ਹੈ, ਜਿਹਦੇ ਬੰਨ੍ਹ ਪਾਰ ਦੇ ਇਲਾਕੇ 'ਚ ਤਕਰੀਬਨ ਤਕਰੀਬਨ 20 ਪਿੰਡ ਨੇ ਜਿਹੜੇ ਪਾਣੀ ਦੇ ਨਾਲ ਇਫੈਕਟ ਹੋਏ ਹੈ। ਉਹਨਾਂ ਦੇ ਵਿੱਚ ਹੁਣ NDRF ਦੀ ਟੀਮ ਨੂੰ ਨਾਲ ਲੈ ਕੇ ਜਾਨਵਰ ਨੇ, ਐਨੀਮਲਸ ਨੇ ਸਾਡੇ, ਉਹਨਾਂ ਦੇ ਟਰੀਟਮੈਂਟ ਦੇ ਲਈ ਵੈਟਰਨਰੀ ਡਾਕਟਰਸ ਦੀਆਂ ਟੀਮਾਂ, ਬੰਦਿਆਂ ਦੇ ਲਈ ਡਾਕਟਰਸ ਦੀਆਂ ਟੀਮਾਂ, ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰ ਇਹ ਟੀਮਾਂ ਦੇ ਨਾਲ, ਜਵਾਨਾਂ ਦੇ ਨਾਲ ਉਹਨਾਂ ਪਿੰਡਾਂ ਤੱਕ ਜਾ ਰਹੀਆਂ, ਅਪਰੋਚ ਕਰ ਰਹੀਆਂ ਨੇ। ਦੋ ਵਾਰ ਰੋਟੇਸ਼ਨ ਦੇ ਵਿੱਚ ਪਸ਼ੂਆਂ ਦਾ ਚਾਰਾ, ਜਿਹਦੇ ਵਿੱਚ ਫੀਡ ਆ ਜਾਂਦੀ ਹੈ, ਫੀਡ ਵੀ ਜਾਣੀ ਕਿ ਪਹੁੰਚਾਈ ਗਈ ਹੈ। ਔਰ ਤਰਪਾਲਾਂ ਦੀ ਜ਼ਰੂਰਤ ਸੀ ਉਰੇ, ਤਰਪਾਲਾਂ ਦੀ, ਉਹ ਤਰਪਾਲਾਂ ਸਾਰੀਆਂ ਜਾਣੀ ਕਿ ਉਰੇ ਪਹੁੰਚਾਈਆਂ ਗਈਆਂ। ਇਹ ਰਾਸ਼ਨ ਦੀਆਂ ਕਿੱਟਾਂ ਲੈ ਕੇ ਆਪਾਂ ਰਾਮ ਸਿੰਘ ਭੈਣੀ ਵਿਖੇ ਜਾ ਰਹੇ ਹਾਂ। ਉੱਥੇ ਜਿੰਨੀ ਜ਼ਰੂਰਤ ਸੀ ਪਹਿਲਾਂ ਵੀ ਪਹੁੰਚਾ ਦਿੱਤਾ ਗਿਆ ਤੇ ਉੱਥੋਂ ਹੁਣ ਕੁਝ ਰਿਕੁਆਇਰਮੈਂਟਸ ਆਈਆਂ ਸੀਗੀਆਂ, ਉਹਨਾਂ ਘਰਾਂ ਦੇ ਵਿੱਚ ਰਾਸ਼ਨ ਦੀਆਂ ਕਿੱਟਾਂ ਦੇਣ ਲਈ ਪੂਰੀ ਟੀਮ ਜਾ ਰਹੀ ਹੈ। 180 ਘਰ ਨੇ ਉੱਥੇ ਟੋਟਲ। 180 ਘਰਾਂ ਦੇ ਵਿੱਚ ਅਸੀਂ ਇੱਕ ਬੋਟ ਹੈ ਜਿਹੜੀ ਪੂਰੀ ਉਰੋਂ ਰਾਸ਼ਨ ਦੀ ਭਰ ਕੇ ਉੱਥੇ ਭੇਜਤੀ। ਆਪਾਂ ਤਾਂ ਉਪਰਾਲਾ ਕਰ ਸਕਦੇ ਹਾਂ ਔਰ ਉਪਰਾਲਾ ਜਿਹੜਾ ਹੈ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਕੋਈ ਵੀ ਮੰਤਰੀ, ਕੋਈ ਵੀ MLA, ਕੋਈ ਵੀ ਸੰਗਠਨ ਦਾ ਬੰਦਾ ਜਿਹੜਾ ਹੈ ਆਪਣੇ ਘਰਾਂ ਦੇ ਵਿੱਚ ਨਹੀਂ ਹੋਊਗਾ, ਲੋਕਾਂ ਦੇ ਵਿੱਚ ਜਾਊਗਾ, ਲੋਕ ਸੇਵਾ ਕਰੂਗਾ। ਔਰ ਸਾਰੇ ਜਣੇ ਆਪੋ ਆਪਣੇ ਏਰੀਆ ਦੇ ਵਿੱਚ ਡਟੇ ਹੋਏ ਨੇ, ਸਾਰੇ ਆਪੋ ਆਪਣੇ ਏਰੀਆ 'ਚ ਕੰਮ ਕਰਨ ਲੱਗੇ ਹੋਏ ਨੇ।